Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਇੱਕ ਮਾਮਲਾ ਐਡਮਿੰਟਨ ਦੇ ਵਿੱਚ ਇੱਕ ਸਟਰੀਟ ਦੇ ਨਾਂ ਤੋਂ ਰੌਲਾ ਰੱਪਾ ਪੈ ਰਿਹਾ, ਉਹ ਸਟਰੀਟ ਦੇ ਨਾਂ ਦਾ ਕੀ ਮਾਮਲਾ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਦੂਜਾ, BC ਫੈਰੀਜ਼ ਦੇ ਵਿੱਚ ਜਦੋਂ ਤੁਸੀਂ ਵਹੀਕਲ ਲੈ ਕੇ ਜਾਂਦੇ ਆ, ਉਹਦੀ ਬੁਕਿੰਗ ਸੰਬੰਧੀ ਇੱਕ ਨਿਯਮ ਤਬਦੀਲ ਕੀਤੇ ਗਏ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੀਜਾ, ਯੂਨੀਅਨ ਗੋਸਪਲ ਮਿਸ਼ਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਆ, ਜਿਹੜੇ ਲੋਕ ਖਾਣਾ ਨਹੀਂ ਅਫੋਰਡ ਕਰ ਸਕਦੇ ਉਹਨਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਰਿਹਾ। ਇਸ ਵੇਲੇ ਇੱਕ ਬਹੁਤ ਵੱਡਾ ਮਾਮਲਾ ਕੈਨੇਡਾ ਦੇ ਵਿੱਚ ਭਖਿਆ ਹੈ, ਜਿਹੜਾ ਵੈਸਟ ਟੂ ਈਸਟ ਪਾਈਪਲਾਈਨ ਆ, ਉਹਦੇ ਉੱਤੇ ਕਿਹੜਾ ਪ੍ਰੋਵਿੰਸ ਕੀ ਕਹਿ ਰਿਹਾ, ਉਹਦੇ ਬਾਰੇ ਚਰਚਾ ਕਰਾਂਗੇ। ਤੇ ਆਖਰ ਦੇ ਵਿੱਚ ਅਪਰਾਧੀਆਂ ਨੂੰ ਫੜਨ ਦੇ ਲਈ ਜਿਹੜਾ ਐਬਸਫੋਰਡ ਪੁਲਿਸ ਆ, ਇੱਕ ਨਵਾਂ ਟੂਲ ਵਰਤ ਰਹੀ ਆ, ਜਿਹੜਾ ਕਿ ਉਹਦਾ ਨੁਕਸਾਨ ਵੀ ਨਹੀਂ ਕਰਦਾ ਤੇ ਬੰਦਾ ਜੇ ਤੁਹਾਡੇ ਸਾਹਮਣੇ ਭੱਜਿਆ ਜਾਂਦਾ ਉਹਨੂੰ ਫੜਿਆ ਵੀ ਜਾ ਸਕਦਾ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਐਡਮਿੰਟਨ ਦੇ ਇੱਕ ਰੋਡ ਦੀ, ਐਡਮਿੰਟਨ ਦੀ ਇੱਕ ਸਟਰੀਟ ਦੀ। ਇੱਕ ਰੋਡ ਐਡਮਿੰਟਨ ਦੇ ਵਿੱਚ ਜਿਹਨੂੰ ਸੈਵਰਨ ਡਰਾਈਵ ਕਿਹਾ ਜਾ ਰਿਹਾ, ਉਹਦਾ ਨਾਂ ਪੀਟਰ ਸੈਵਰਨ ਦੇ ਨਾਂ ਦੇ ਉੱਤੇ ਰੱਖਿਆ ਗਿਆ। ਪੀਟਰ ਸੈਵਰਨ ਦੇ ਨਾਂ ਦੇ ਉੱਤੇ ਰੌਲਾ ਪੈ ਰਿਹਾ। ਪਹਿਲਾਂ ਕਿਹਾ ਇਸ ਬੜਾ ਮਹਾਨ ਵਿਅਕਤੀ, ਇਹਦੇ ਨਾਂ ਦੇ ਉੱਤੇ ਸਟਰੀਟ ਦਾ ਨਾਂ ਰੱਖ ਦਿੱਤਾ ਜਾਵੇ। ਹੁਣ ਇੱਕ ਗਰੁੱਪ ਕਹਿ ਰਿਹਾ ਵੀ ਇਹ ਮਹਾਨ ਨਹੀਂ, ਮਾੜਾ ਬੰਦਾ ਹੈ, ਇਹਨੂੰ ਸਟਰੀਟ ਦਾ ਨਾਂ ਬਦਲਿਆ ਜਾਵੇ। ਮਾਮਲਾ ਕੀ ਹੈ? ਪੀਟਰ ਸੈਵਰਨ ਨੇ ਨਾਜ਼ੀ ਮਿਲਟਰੀ ਯੂਨਿਟ ਦੇ ਵਿੱਚ ਜਦੋਂ ਸੈਕੰਡ ਵਰਲਡ ਵਾਰ ਸੀ ਉਹਦੇ ਵਿੱਚ ਸਰਵ ਕੀਤਾ। ਜਦੋਂ ਵਿਸ਼ਵ ਯੁੱਧ ਦੂਜਾ ਲੱਗਿਆ ਸੀ ਉਸ ਵੇਲੇ ਨਾਜ਼ੀਆਂ ਦੇ ਨਾਲ ਇਹਨੇ ਮਿਲਟਰੀ 'ਚ ਕੰਮ ਕੀਤਾ ਤੇ ਕੈਨੇਡੀਅਨ ਸੋਲਜਰ ਜਿਹੜੇ ਆ ਉਹ ਨਾਜ਼ੀਆਂ ਦੇ ਖਿਲਾਫ ਲੜ ਰਹੇ ਸੀ। ਇੱਕ ਜਿਊਇਸ਼ ਹਿਊਮਨ ਰਾਈਟ ਗਰੁੱਪ ਆ, Friends of Simon Wiesenthal Centre ਉਹਨੂੰ ਕਹਿੰਦੇ ਆ, FSWC, ਉਹ ਸਿਟੀ ਨੂੰ ਕਹਿ ਰਿਹਾ ਕਿ ਇਹਦਾ ਨਾਂ ਚੇਂਜ ਕੀਤਾ ਜਾਵੇ। 2023 ਦੇ ਵਿੱਚ ਕੈਨੇਡਾ ਦੇ ਗਵਰਨਰ ਜਨਰਲ ਦੇ ਆਫਿਸ ਨੇ ਮਾਫੀ ਮੰਗੀ ਸੀ ਕਿ ਇਸੇ ਵਿਅਕਤੀ ਨੂੰ, ਸੈਵਰਨ ਨੂੰ ਆਰਡਰ ਆਫ ਕੈਨੇਡਾ 1987 'ਚ ਦਿੱਤਾ ਸੀ। ਬਹੁਤ ਵੱਡਾ ਸਨਮਾਨ ਜਿਹੜਾ ਕੈਨੇਡਾ ਦਾ ਸਾਡਾ ਸਭ ਤੋਂ ਵੱਡਾ ਸਨਮਾਨ ਆ, 1987 ਦੇ ਵਿੱਚ ਇਹਨੂੰ ਦਿੱਤਾ ਗਿਆ ਸੀ ਵੀ ਇਹਨੇ ਬਹੁਤ ਜ਼ਿਆਦਾ ਜਿਹੜਾ ਵਾਰ ਟਾਈਮ ਪਾਸਟ, ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ ਕਿ ਇਹਨੇ ਕਿੱਧਰੋਂ ਲੜਾਈ ਲੜੀ ਆ ਉਸ ਵੇਲੇ। ਇਹ ਵਿਅਕਤੀ ਜਿਹੜਾ ਸੈਵਰਨ ਸੀ, ਐਡਮਿੰਟਨ ਦੀ ਸਟਰੀਟ ਦਾ ਨਾਂ ਇਹਦੇ ਤੇ ਕਿਉਂ ਰੱਖਿਆ ਜਾ ਰਿਹਾ? ਇਹ 1951 ਦੇ ਵਿੱਚ ਐਡਮਿੰਟਨ ਮੂਵ ਕਰ ਗਿਆ ਸੀ। ਉਹ 82 ਤੋਂ ਲੈ ਕੇ 86 ਤੱਕ ਯੂਨੀਵਰਸਿਟੀ ਆਫ ਅਲਬਰਟਾ the chancellor ਵੀ ਰਿਹਾ। ਥੋੜ੍ਹੇ ਸਾਲ ਪਹਿਲਾਂ 17 ਦੇ ਵਿੱਚ ਇਹਦੀ ਮੌਤ ਹੋ ਗਈ। ਇਹਦਾ ਨਾਂ ਸਪੈਸ਼ਲ ਨੇਮ ਰਿਜ਼ਰਵ ਲਿਸਟ ਦੇ ਉੱਤੇ ਸੀਗਾ 1994 ਦੇ ਵਿੱਚ। ਮਤਲਬ ਹੁਣ ਕਿਉਂ ਇਹ ਚਰਚਾ ਚੱਲ ਰਹੀ ਹੈ, ਹੁਣ ਕਿਉਂ ਗੱਲ ਹੋ ਰਹੀ ਹੈ ਇਹਦੇ ਸਬੰਧ ਦੇ ਵਿੱਚ?
ਕਿ ਜਿਹੜਾ ਇਹਦਾ ਜਿਹੜੀ ਨੇਮਜ਼ ਰਿਜ਼ਰਵ ਲਿਸਟ ਸੀਗੀ, 1994 ਤੋਂ ਇਹਦੇ ਉਹ ਲਿਸਟ ਦੇ ਉੱਤੇ ਪਾਇਆ ਸੀ ਤਾਂ ਕਿ ਜਿਹੜੀ ਯੂਕਰੇਨੀਅਨ ਲੈਂਗੁਏਜ ਆ ਉਹਨੂੰ ਕਿਸੇ ਤਰ੍ਹਾਂ ਪ੍ਰਮੋਟ ਕਰਨਾ ਜਾਂ ਦੂਜੀਆਂ ਜਿਹੜੀਆਂ ਹੈਗੀਆਂ ਉਹਨੂੰ। ਤੇ ਸਿਟੀ ਨੇ ਇਹ ਕਿਹਾ ਕਿ ਸਾਨੂੰ ਇਹਦੀ ਨਾਜ਼ੀ ਹਿਸਟਰੀ ਬਾਰੇ ਪਤਾ ਨਹੀਂ ਸੀ ਤੇ ਸਿਟੀ ਦਾ ਇਹਦਾ ਸਟਰੀਟ ਦਾ ਨਾਂ 2007 ਦੇ ਵਿੱਚ ਅਪਰੂਵ ਕੀਤਾ ਸੀ ਵੀ ਉਸ ਵੇਲੇ ਸਾਨੂੰ ਪਤਾ ਨਹੀਂ ਸੀ। ਜਿਹੜਾ ਡਿਵੈਲਪਮੈਂਟ ਪ੍ਰੋਜੈਕਟ ਉਦੋਂ ਸ਼ੁਰੂ ਹੋਇਆ ਸੀ, ਉਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਜਿੰਨੀਆਂ ਨੇਬਰਹੁੱਡ ਸਟਰੀਟਸ ਆ, ਸਾਰੀਆਂ ਦੇ ਨਾਂ ਐਸ ਤੋਂ ਸ਼ੁਰੂ ਹੋਣੇ ਚਾਹੀਦੇ, ਲੈਟਰ ਐਸ ਤੋਂ, ਤੇ ਉਹ ਇਹ ਕਿਉਂਕਿ ਰਿਜ਼ਰਵ ਲਿਸਟ ਦੇ ਵਿੱਚ ਪਿਆ ਸੀ, ਉਹਨਾਂ ਨੇ ਇਹਦੇ ਨਾਂ ਦੇ ਉੱਤੇ ਰੱਖ ਦਿੱਤੀ। ਹੁਣ ਜੇ ਤੁਸੀਂ ਇਹ ਨਾਂ ਚੇਂਜ ਕਰਾਉਣਾ ਆ, ਮਤਲਬ ਇਹਦਾ ਨਾਂ ਚੇਂਜ ਕਰਾਉਣਾ ਆ ਸਟਰੀਟ ਦਾ, ਤਾਂ 75% ਜਿਹੜੇ ਲੋਕਲ ਹੋਮ ਓਨਰਸ ਨੇ ਤੇ ਬਿਜ਼ਨੈਸਸ ਨੇ, ਉਹਨਾਂ ਨੂੰ ਇਹਦੇ ਨਾਲ ਸਹਿਮਤ ਹੋਣਾ ਪਊਗਾ, ਤਾਂ ਹੋ ਸਕਦਾ। ਜੇ ਤੁਹਾਨੂੰ ਨਹੀਂ ਪਤਾ ਕਿ ਮਾਮਲਾ ਕੰਟਰੋਵਰਸ਼ੀਅਲ ਇੰਨਾ ਕਿਆ ਹੋਇਆ, ਕਿਉਂ ਹੋਇਆ ਜਾਂ ਨਾਜ਼ੀਆਂ ਦਾ ਮਾਮਲਾ ਕੀ ਸੀ, ਨਾਜ਼ੀ ਜਿਹੜੇ ਸੀਗੇ ਇਹ National Socialistic German Workers Party, ਜਿਹਨੂੰ ਉਸ ਵੇਲੇ ਜਰਮਨੀ ਦੇ ਵਿੱਚ 1933 ਤੋਂ 45 ਤੱਕ ਹਿਟਲਰ ਜਿਹਦਾ ਲੀਡਰ ਸੀ, ਜਿਹਨੂੰ ਆਪਾਂ ਬਹੁਤ ਡਿਕਟੇਟਰ ਵੱਡਾ ਮੰਨਦੇ ਹਾਂ, ਉਹਦੇ ਮੈਂਬਰ ਸੀ। ਮੰਨਿਆ ਜਾਂਦਾ ਕਿ ਇਹ ਐਕਸਟਰੀਮ ਨੈਸ਼ਨਲਿਸਟ ਸੀਗੇ, ਰੇਸਿਸਟ ਸੀਗੇ ਜਾਂ ਐਂਟੀ ਸਮੈਟਿਜ਼ਮ ਸੀਗੇ, ਜਿਊਇਸ਼ ਲੋਕਾਂ ਨੂੰ ਨਫ਼ਰਤ ਕਰਦੇ ਸੀਗੇ। ਉਹ ਇਹ ਚਾਹੁੰਦੇ ਸੀ ਕਿ ਪਿਓਰ ਜਰਮਨ ਰੇਸ ਹੋਵੇ ਇੱਕ ਤੇ ਬਾਕੀ ਸਾਰੇ ਜਿਹੜੇ ਆ ਖਤਮ ਹੋ ਜਾਣ। ਵਰਲਡ ਵਾਰ ਸੈਕੰਡ 1939 ਦੇ ਵਿੱਚ ਦੂਜੇ ਦੇਸ਼ਾਂ ਦੇ ਵਿੱਚ ਦਖਲਅੰਦਾਜ਼ੀ ਤੋਂ ਬਾਅਦ ਸ਼ੁਰੂ ਹੋਈ ਸੀ। ਹੋਲੋਕਾਸਟ ਦਾ ਮਤਲਬ ਆ ਕਿ 6 ਮਿਲੀਅਨ ਜਿਊਜ਼ ਨੂੰ ਨਾਜ਼ੀ ਸਰਕਾਰ ਨੇ 1941 ਤੋਂ 1945 ਦੇ ਵਿੱਚ 60 ਲੱਖ ਜਿਊਸ਼ ਜਿਹੜੇ ਯਹੂਦੀ ਆ, ਇਹਨਾਂ ਨੂੰ ਮਾਰ ਦਿੱਤਾ ਸੀ। ਦੂਜੇ ਜਿਹੜੇ ਰੋਮਾ ਗਰੁੱਪ ਸੀਗੇ ਜਾਂ ਦੂਜੇ ਸੀਗੇ LGBTQ, ਸਾਰਿਆਂ ਨੂੰ ਟਾਰਗੇਟ ਕੀਤਾ ਗਿਆ ਸੀ। ਸੋ ਉਹ ਮਾਮਲੇ ਦੇ ਵਿੱਚ ਕਿ ਇਸ ਬੰਦੇ ਨੇ ਕਿਉਂਕਿ ਉਹਨਾਂ ਨਾਜ਼ੀਆਂ ਦਾ ਸਾਥ ਦਿੱਤਾ, ਇਸ ਕਰਕੇ ਇਹਦੇ ਨਾਂ ਦੇ ਉੱਤੇ ਕਈ ਨਹੀਂ ਹੋਣੀ। ਇਹ ਕਈ ਮਾਮਲੇ ਪਿਛਲੇ ਸਮੇਂ ਦੇ ਵਿੱਚ ਸਾਹਮਣੇ ਆਏ। ਇੱਕ 98 ਸਾਲਾ ਯੂਕਰੇਨੀਅਨ ਕੈਨੇਡੀਅਨ ਵੈਟਰਨ ਸੀਗਾ, ਉਹਨੂੰ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਸਨਮਾਨਿਤ ਕਰਤਾ ਸੀ। ਯੂਕਰੇਨੀਅਨ ਪ੍ਰੈਜ਼ੀਡੈਂਟ ਜਦੋਂ ਆਏ ਸੀ, ਇਹ 23 ਦੀ ਗੱਲ ਆ, 2 ਸਾਲ ਪਹਿਲਾਂ ਦੀ, ਉਹਨੂੰ ਸਨਮਾਨਿਤ ਕਰ ਦਿੱਤਾ ਸੀ ਤੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਉਹ ਵੀ ਨਾਜ਼ੀ ਮਿਲਟਰੀ ਦੇ ਵਿੱਚ ਕੰਮ ਕਰਦਾ ਰਿਹਾ ਵਰਲਡ ਵਾਰ 1 ਦੇ ਦੌਰਾਨ, ਤੇ ਫਿਰ ਉਹਨੂੰ ਜਿਹੜੀ ਮਾਫੀ ਮੰਗੀ ਗਈ ਸੀ। ਔਰ ਕਈ ਦੇਸ਼ਾਂ ਦੇ ਵਿੱਚ ਰੌਲੇ ਪਏ ਆ ਪਿਛਲੇ ਸਮੇਂ ਦੇ ਵਿੱਚ ਕਿ ਜਿਨ੍ਹਾਂ ਲੋਕਾਂ ਦੇ ਨਾਂ ਦੇ ਉੱਤੇ ਮੈਮੋਰੀਅਲ ਰੱਖੇ ਗਏ, ਉਹੀ ਜਿਹੜੇ ਸਾਰੇ ਆ ਬਾਅਦ ਦੇ ਵਿੱਚ ਇਹਨਾਂ ਨੂੰ ਇੱਕ ਇੱਕ ਕਰਕੇ ਬਦਲਣੇ ਪਏ। ਅਗਲੀ ਗੱਲਬਾਤ BC ਫੈਰੀਜ਼ ਬਾਰੇ। 15 ਅਕਤੂਬਰ ਤੋਂ ਸ਼ੁਰੂ ਹੋ ਕੇ BC ਫੈਰੀਜ਼ ਦੇ ਵਿੱਚ ਜਿੰਨੇ ਵਹੀਕਲ ਜਾ ਰਹੇ ਆ, ਹਾਰਸਸ਼ੂ ਬੇ, ਜਿਹੜੀ ਵੈਨਕੂਵਰ ਦੇ ਵਿੱਚ ਹਾਰਸਸ਼ੂ ਬੇ ਆ, ਉੱਥੋਂ ਨਨਾਇਮੋ ਦੇ ਲਈ ਉਹਨਾਂ ਨੂੰ ਜਿਹੜਾ ਐਡਵਾਂਸ ਦੇ ਵਿੱਚ ਬੁੱਕ ਕਰਨਾ ਪਊਗਾ, ਬੁੱਕ ਵੀ ਐਡਵਾਂਸ ਕਰਨਾ ਪਊਗਾ, ਪੇ ਵੀ ਕਰਨਾ ਪਊਗਾ ਐਡਵਾਂਸ ਦੇ ਵਿੱਚ ਟਰਮੀਨਲ ਤੇ ਪਹੁੰਚਣ ਤੋਂ ਪਹਿਲਾਂ।
ਹੁਣ ਵੀ ਬਹੁਤੇ ਲੋਕ ਬੁੱਕ ਕਰਕੇ ਜਾਂਦੇ ਆ। ਤੁਸੀਂ ਬੁੱਕ ਕਰ ਲੈਂਦੇ ਹੋ, ਉਹ ਤੋਂ ਪੇ ਕਰ ਦਿੰਦੇ ਹੋ ਉਹ ਤੋਂ ਪਹਿਲਾਂ, ਜਾਂ ਕਈ ਵਾਰੀ ਟਰਮੀਨਲ ਤੇ ਪੇ ਕਰ ਦਿੰਦੇ ਹੋ, ਕਈ ਵਾਰੀ ਬੁੱਕ ਕਰਦੇ ਹੀ ਨਹੀਂ, ਪਹਿਲਾਂ ਚਲੇ ਜਾਂਦੇ, ਤੁਹਾਨੂੰ ਮਿਲ ਜਾਂਦਾ ਹੈ ਉੱਥੇ। ਪਰ ਹੁਣ ਇਹ ਨਿਯਮ ਦੇ ਵਿੱਚ ਤਬਦੀਲੀ ਹੋ ਜਾਣੀ ਹੈ 15 ਅਕਤੂਬਰ ਤੋਂ। ਸਾਰੀਆਂ ਸੇਲਿੰਗਸ ਦੇ ਉੱਤੇ ਨਹੀਂ ਹੋਣੀ, ਸਿਰਫ ਜਿਹੜੀ ਇੱਥੋਂ ਹਾਰਸ਼ੂ ਬੇ ਤੋਂ, ਵੈਨਕੂਵਰ ਤੋਂ ਨਨਾਇਮੇ ਨੂੰ ਫੈਰੀ ਜਾਂਦੀ ਆ, ਉਹਦੇ ਉੱਤੇ ਇਹ ਲਾਗੂ ਹੋਣਾ। ਉੱਥੇ ਤੁਹਾਨੂੰ ਜੇ ਤੁਸੀਂ ਆਪਣੀ ਕਾਰ 'ਚ ਜਾ ਰਹੇ ਹੋ, ਤੁਹਾਨੂੰ ਪਹਿਲਾਂ ਬੁੱਕ ਕਰਕੇ, ਪਹਿਲਾਂ ਪੇ ਕਰਕੇ ਜਾਣਾ ਪਊਗਾ। ਸਿੱਧੇ ਚਲੇ ਗਏ, ਤੁਹਾਨੂੰ ਹੋ ਸਕਦਾ ਕਿ ਉਹ ਨਹੀਂ ਚੜਾਉਣਗੇ। ਇਹ ਇੱਕ ਡਾਇਰੈਕਸ਼ਨ। ਅੱਛਾ, ਇਹਦੇ ਜੇ ਮੁੜ ਕੇ ਆਉਣੇ ਉਧਰੋਂ ਤੁਸੀਂ ਹਾਰਸ਼ੂ ਬੇ ਤੋਂ ਨਨਾਇਮੋ ਤੱਕ ਆ, ਜੇ ਨਨਾਇਮੋ ਤੋਂ ਵਾਪਸ ਹਾਰਸ਼ੂ ਬੇ ਨੂੰ ਆਉਣੇ ਆ, ਫੇਰ ਇਹ ਨਿਯਮ ਲਾਗੂ ਨਹੀਂ ਹੁੰਦਾ, ਫੇਰ ਜਿੱਦਾਂ ਪਹਿਲਾਂ ਹੈਗਾ ਉਦਾਂ ਹੀ ਚੱਲਦਾ ਹੈ। ਸੋ ਇਹ ਇੱਕ ਪਾਸੇ ਦਾ ਨਿਯਮ ਜਿਹੜਾ ਇਹ ਚੇਂਜ ਕੀਤਾ ਗਿਆ। ਚੇਂਜ ਕਿਉਂ ਕੀਤੀ ਗਈ ਆ? ਕਈ ਸਾਲਾਂ ਦੀ ਇੱਕ ਕੰਸਟਰਕਸ਼ਨ ਪ੍ਰੋਜੈਕਟ ਆ ਹਾਰਸ਼ੂ ਬੇ ਟਰਮੀਨਲ ਦੇ ਉੱਤੇ, ਉਹਨੂੰ ਧਿਆਨ 'ਚ ਰੱਖ ਕੇ ਇਹ ਕੀਤਾ ਗਿਆ। ਕੰਸਟਰਕਸ਼ਨ ਦੇ ਨਾਲ ਹੋਊਗਾ ਕਿ ਜਿਹੜੇ 20% ਸਪੇਸ ਵਹੀਕਲ ਸਟੇਜਿੰਗ ਦੀ ਘਟ ਜਾਣੀ ਹੈ, 20% ਘੱਟ ਵਹੀਕਲ ਜਾਣਗੇ ਤੇ ਮਤਲਬ ਜਿਹੜੀਆਂ ਕਾਰਾਂ ਬੋਰਡ ਹੋਣ ਦੇ ਲਈ ਉੱਥੇ ਵੇਟ ਕਰਦੀਆਂ ਆ, ਉਹਨਾਂ ਲਈ ਜਗ੍ਹਾ ਹੈ ਨਹੀਂ ਉੱਥੇ। ਸੋ ਇਹਦੇ ਲਈ ਤੁਹਾਨੂੰ ਪਹਿਲਾਂ, ਤਾਂ ਕਿ ਜਿਹੜੇ ਉਹ ਅਧਿਕਾਰੀ ਨੇ ਉਹਨਾਂ ਦੇ ਕੋਲ ਇਹ ਪਤਾ ਹੋਵੇ ਉਹਨਾਂ ਨੂੰ ਕਿੰਨੀਆਂ ਕਾਰਾਂ ਆ ਰਹੀਆਂ, ਕਿੰਨੀਆਂ ਨੇ ਜਾਣਾ ਆ, ਉਹਨਾਂ ਨੂੰ ਹਿਸਾਬ ਕਿਤਾਬ ਜਿਹੜਾ ਗਿਣਤੀ ਮਿਣਤੀ ਵਿੱਚ ਰਹੇ, ਇਸ ਕਰਕੇ ਉਹਨਾਂ ਨੇ ਨਿਯਮ ਤਬਦੀਲ ਕਰਤਾ ਕਿ ਤੁਹਾਨੂੰ ਪਹਿਲਾਂ ਪੇ ਕਰਨਾ ਪਊਗਾ। ਜੇ ਤੁਸੀਂ ਐਡਵਾਂਸ ਬੁੱਕ ਕਰਦੇ ਆ ਤੇ ਇਹਦਾ ਮਤਲਬ ਇਹ ਆ ਕਿ ਲੋਕ ਵਾਪਸ ਨਹੀਂ ਜਾਣਗੇ ਜਾਂ ਉੱਥੇ ਟ੍ਰੈਫਿਕ ਜੈਮ ਨਹੀਂ ਲੱਗੂਗਾ ਨੇੜੇ ਦੇ ਹਾਈਵੇਜ਼ ਦੇ ਉੱਤੇ। ਜਿਹੜੀ ਇੱਕ ਅਲਰਟ ਸਿਸਟਮ ਇਹ BC ਫੈਰੀਜ਼ ਐਡ ਕਰ ਰਹੇ ਆ ਤਾਂ ਕਿ ਕਸਟਮਰ ਨੂੰ ਨੋਟੀਫਾਈ ਕੀਤਾ ਜਾਵੇ ਜੇ ਕੋਈ ਸਪੌਟ ਓਪਨ ਆ ਜਾਂ ਸੋਲਡ ਆਊਟ ਸੇਲਿੰਗ ਆ, ਕੀ ਸਿਚੁਏਸ਼ਨ ਆ, ਤੁਹਾਨੂੰ ਪਤਾ ਲੱਗ ਜੂਗੀ। ਜਿਹੜੀ ਵੇਟ ਲਿਸਟ ਫੰਕਸ਼ਨ ਆ, ਉਹ ਵੀ ਇੰਟਰੋਡਿਊਸ ਕੀਤਾ ਗਿਆ। ਲੋਕਾਂ ਨੂੰ ਚਾਂਸ ਦਿੱਤਾ ਜਾਊਗਾ ਕਿ ਜੇ ਉਹਨਾਂ ਨੂੰ ਮਤਲਬ ਫੁੱਲ ਆ ਤੇ ਜੇ ਫਿਰ ਵੀ ਕੋਈ ਜਗ੍ਹਾ ਹੈਗੀ ਆ ਤੇ ਉਹਨਾਂ ਨੂੰ ਪ੍ਰੈਫਰਡ ਉਹਦੇ ਸੇਲਿੰਗ ਦਿੱਤੀ ਜਾਵੇ ਜਾਂ ਉਹਨਾਂ ਨੂੰ ਵੇਟਿੰਗ ਲਿਸਟ ਦੇ ਵਿੱਚ ਪਾਇਆ ਜਾਵੇ। ਦੋ ਜਿਹੜੇ ਹੋਰ ਨਵੇਂ ਫੀਚਰ ਨੇ ਇਹਦੇ ਵਿੱਚ, ਅਲਰਟ ਤੇ ਵੇਟ ਲਿਸਟ, ਉਹ ਦੋਵਾਂ ਡਾਇਰੈਕਸ਼ਨ ਦੇ ਵਿੱਚ ਕੰਮ ਕਰਨਗੇ ਹਾਰਸਸ਼ੂ ਬੇ ਨਨਾਇਮੋ ਰੂਟ ਦੇ ਉੱਤੇ ਔਰ ਇਸ ਫਾਲ ਤੋਂ ਇਹ ਸ਼ੁਰੂ ਹੋ ਜਾਣਾ। ਇੱਕ ਵਾਰੀ ਇਹ ਜਿਹੜਾ ਰੂਲ ਸਟਾਰਟ ਹੋ ਗਿਆ ਤੇ ਜਿਹੜਾ ਰਿਜ਼ਰਵੇਸ਼ਨ ਓਨਲੀ ਫੇਅਰ ਜਿਹੜੇ ਹੈਗੇ ਆ, ਉਹ ਮਤਲਬ ਜਾਂ ਡਰਾਈਵ ਅਪ ਜਾਂ ਆਪਾਂ ਕਹਿ ਦਿੰਦੇ ਹਾਂ ਰਿਜ਼ਰਵੇਸ਼ਨ ਓਨਲੀ ਫੇਅਰ ਕਿ ਜਾ ਕੇ ਉੱਥੇ ਕਰ ਦਾਂਗੇ, ਉਹ ਨਹੀਂ ਫਿਰ ਹੋ ਸਕਣਾ। ਹੁਣ ਤੁਸੀਂ ਕਈ ਵਾਰੀ ਜਦੋਂ ਫੈਰੀ ਬੁੱਕ ਕਰਦੇ ਆ, ਸਿਰਫ ਬੁੱਕ ਕਰ ਲੈਂਦੇ ਆ ਤੇ ਪੇ ਉੱਥੇ ਜਾ ਕੇ ਕਰ ਦਿੰਦੇ ਆ, ਤੇ ਮੰਨ ਲਓ ਤੁਸੀਂ ਨਹੀਂ ਵੀ ਗਏ, ਥੋੜ੍ਹੇ ਜਿਹੇ ਉਹ ਕੱਟੇ ਜਾਂਦੇ ਆ ਤੇ ਤੁਸੀਂ ਨਹੀਂ ਜਾਂਦੇ। ਹੁਣ ਇਦਾਂ ਨਹੀਂ ਹੋਊਗਾ, ਤੁਹਾਨੂੰ ਸਾਰੀ ਅਮਾਉਂਟ ਪਹਿਲਾਂ ਪੇ ਕਰਨੀ ਪਊਗੀ ਤੇ ਨਾ ਤੁਹਾਡੇ ਕੋਲ ਜਿਹੜਾ ਹੈ ਡਰਾਈਵ ਅਪ ਆ ਕੇ ਤੁਸੀਂ ਬੁੱਕ ਕੀਤਾ ਨਹੀਂ, ਸਿੱਧੇ ਫੈਰੀ ਦੇ ਵਿੱਚ ਚਲੇ ਗਏ, ਉਸ ਚੀਜ਼ ਨੂੰ ਵੀ ਇਹਨਾਂ ਨੇ ਬੰਦ ਕਰ ਦਿੱਤਾ। ਸੋ ਜਿਹੜੇ ਇੱਥੋਂ ਹਾਰਸ਼ੂ ਬੇ ਤੋਂ ਨਨਾਇਮੋ ਵਾਲੇ ਪਾਸੇ ਜਾ ਰਹੇ ਆ, ਉਹ ਥੋੜ੍ਹਾ ਜਿਹਾ ਇਸ ਗੱਲ ਦਾ 15 ਅਕਤੂਬਰ ਤੋਂ ਖਿਆਲ ਰੱਖਣ।
ਅਗਲੀ ਗੱਲ, Union Gospel Mission Metro Vancouver ਦੇ ਵਿੱਚ ਆ। ਯੂਨੀਅਨ ਗੋਸਪਲ ਮਿਸ਼ਨ ਇੱਕ ਸੰਸਥਾ ਆ, ਆਪਾਂ ਜਾਣਦੇ ਆ, ਜਿਹੜੀ ਮਦਦ ਕਰਦੀ ਹੈ ਜਿਹੜੇ ਲੋਕਾਂ ਕੋਲੇ ਖਾਣ ਪੀਣ ਨੂੰ ਹੈ ਨਹੀਂ, ਰਹਿਣ ਨੂੰ ਹੈ ਨਹੀਂ, ਜਾਂ ਇਸ ਕਿਸਮ ਦੀ ਮਦਦ ਉਹਨਾਂ ਲੋਕਾਂ ਦੀ ਕਰਦੀ ਹੈ। ਹੁਣ ਕੈਨੇਡਾ ਦੇ ਵਿੱਚ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਤੇ ਇਹਦੇ ਨਾਲ ਜਦੋਂ ਗਰੋਸਰੀ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਰਿਹਾ ਤਾਂ ਲੋਕ ਫੂਡ ਅਫੋਰਡ ਨਹੀਂ ਕਰ ਸਕਦੇ, ਖਾਣਾ ਅਫੋਰਡ ਨਹੀਂ ਕਰ ਸਕਦੇ। ਇਹ ਗੱਲ ਤੇ ਬੜੀ ਅਜੀਬ ਆ ਵੈਸੇ, ਕੈਨੇਡਾ ਵਰਗੇ ਮੁਲਕ ਦੇ ਵਿੱਚ ਇਹ ਕਹਿਣਾ ਪਵੇ ਕਿ ਲੋਕਾਂ ਨੂੰ ਖਾਣ ਨੂੰ ਰੋਟੀ ਨਹੀਂ ਮਿਲਦੀ, ਪਰ ਇਹ ਸੱਚ ਆ। ਨਹੀਂ ਯਕੀਨ ਕਿਤੇ ਮੈਟਰੋ ਵੈਨਕੂਵਰ ਦੇ ਵਿੱਚ ਯੂਨੀਅਨ ਗੋਸਪਲ ਮਿਸ਼ਨ ਦੇ ਨੇੜੇ ਜਾ ਕੇ ਦੇਖ ਲਓ ਜਾਂ ਕਿਸੇ ਫੂਡ ਬੈਂਕ ਦੇ ਨੇੜੇ ਜਾ ਕੇ ਦੇਖ ਲਓ ਲੋਕਾਂ ਦੀ ਹਾਲਤ ਕੀ ਹੈ। 2020 ਦੇ ਵਿੱਚ ਪੈਂਡੈਮਿਕ ਸਟਾਰਟ ਹੋਈ ਸੀ, ਸਭ ਤੋਂ ਸੰਕਟ ਵਾਲਾ ਸਮਾਂ ਆਪਾਂ ਉਹਨੂੰ ਮੰਨਦੇ ਹਾਂ ਕਿ ਹੈ ਨਹੀਂ ਸੀ ਲੋਕਾਂ ਕੋਲ ਕੰਮ, ਹੈ ਨਹੀਂ, ਖਾਣ ਨੂੰ ਹੈ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਸਾਰਾ ਕੁਝ ਵੰਡਿਆ ਗਿਆ। ਇਹ ਉਸ ਵੇਲੇ ਜਿਹੜਾ ਯੂਨੀਅਨ ਗੋਸਪਲ ਮਿਸ਼ਨ ਆ, ਇਹਨਾਂ ਨੇ 1400 ਹੈਂਪਰਸ ਦਿੱਤੇ ਸੀ ਉਦੋਂ, 1400 ਹੈਂਪਰਸ ਦਿੱਤੇ ਸੀ। 24 ਦੇ ਵਿੱਚ ਇਹਨਾਂ ਨੇ 4000 ਹੈਂਪਰਸ ਦਿੱਤੇ, 25 ਦੇ ਵਿੱਚ ਹੁਣ ਤੱਕ 4100 ਹੈਂਪਰ ਦੇ ਚੁੱਕੇ ਆ ਤੇ ਉਹਨਾਂ ਨੂੰ ਲੱਗਦਾ ਕਿ 8000 ਤੋਂ ਜ਼ਿਆਦਾ ਇਹ ਟੱਪ ਜਾਣਾ ਆ। ਹੁਣ ਹੈਂਪਰ ਜਦੋਂ ਅਸੀਂ ਕਹਿੰਦੇ ਹਾਂ, ਇਹ ਹੁੰਦੇ ਆ free emergency food hampers. Hampers ਦਾ ਮਤਲਬ ਵੀ ਸੌਦਾ ਪੱਤਾ ਇਕੱਠਾ ਕਰਕੇ ਉਹਨੂੰ ਇੱਕ ਉਹਦੇ ਵਿੱਚ ਪਾ ਕੇ ਦੇ ਦੇਣਾ, ਜਿਹਦੇ 'ਚ ਮਤਲਬ ਪੈਕਟ ਇੱਕ ਬਣਾ ਦੇਣਾ, ਉਸ ਪੈਕਟ ਦੇ ਵਿੱਚ ਸਾਰੀਆਂ ਜ਼ਰੂਰੀ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਜਿਹੜੇ ਨਹੀਂ ਅਫੋਰਡ ਕਰ ਸਕਦੇ। ਆਮ ਤੌਰ ਤੇ ਇਹਦੇ ਵਿੱਚ ਨਾਨ ਪੈਰਿਸ਼ੇਬਲ ਫੂਡ ਜਿੱਦਾਂ ਪਾਸਤਾ ਹੁੰਦਾ, ਕੇਨਡ ਵੈਜੀਟੇਬਲ ਜਿਹੜੀਆਂ ਖਰਾਬ ਨਹੀਂ ਹੁੰਦੀਆਂ, ਚੌਲ ਹੁੰਦੇ ਆ, ਓਟਮੀਲ ਹੁੰਦਾ ਆ, ਕਈ ਵਾਰੀ ਗਿਫਟ ਕਾਰਡ ਵੀ ਉਹ 'ਚ ਹੁੰਦਾ, ਥੋੜ੍ਹੇ ਜਿਹੇ ਪੈਸਿਆਂ ਦਾ ਕਾਰਡ ਵੀ, ਭਾਈ ਤੁਸੀਂ ਕੋਈ ਫਰੈਸ਼ ਜਿਹੜਾ ਕੋਈ ਦੁੱਧ ਲੈਣਾ ਜਾਂ ਕੋਈ ਫਰੂਟ ਲੈਣੇ ਆ, ਉਹ ਤੁਸੀਂ ਇਹਦੇ ਚੋਂ ਪੈਸੇ ਖਰਚ ਕੇ ਲੈ ਲਓ। ਉਹ ਸਾਰਾ ਇੱਕ ਪੂਰੇ ਦਾ ਪੂਰਾ ਸੌਦਾ ਜਿਹਾ ਬਣਾ ਦਿੱਤਾ ਜਾਂਦਾ, ਜਿਹਨੂੰ ਇਹ ਆਪਾਂ ਜਿਹੜੀ ਇਹ ਫ੍ਰੀ ਐਮਰਜੈਂਸੀ ਫੂਡ ਹੈਂਪਰਸ ਕਹਿੰਦੇ ਆ। ਐਮਰਜੈਂਸੀ ਦਾ ਮਤਲਬ ਹੁੰਦਾ ਕਿ ਵੈਸੇ ਤਾਂ ਉਹਨਾਂ ਦਾ ਸਿਸਟਮ ਚੱਲਦਾ ਆ ਸਾਰਾ ਯੂਨੀਅਨ ਗੋਸਪਲ ਮਿਸ਼ਨ ਦਾ, ਜਿਹੜੇ ਉਹਨਾਂ ਦੇ ਪੱਕੇ ਬੰਦੇ ਹੁੰਦੇ, ਰਜਿਸਟਰਡ ਹੁੰਦੇ, ਜਿਵੇਂ ਉਹਨਾਂ ਦੇ ਵਿੱਚ ਆਪਣੀਆਂ ਫੂਡ ਬੈਂਕਾਂ ਦੇ ਵਿੱਚ ਉਹਨੇ ਰਜਿਸਟਰ ਕਰਾਇਆ ਹੁੰਦਾ, ਫਿਰ ਉਹਨਾਂ ਨੂੰ ਰੋਜ਼ ਉਸੇ ਟਾਈਮ ਉਹਨਾਂ ਨੂੰ ਮਿਲ ਜਾਂਦਾ ਜਿੰਨਾ ਜਿੰਨਾ ਜੋ ਜੋ ਕੁਛ ਚਾਹੀਦਾ ਹੁੰਦਾ। ਜਿਵੇਂ ਆਪਣੇ ਸਰੀ ਦੇ ਵਿੱਚ ਗੁਰੂ ਨਾਨਕ ਫ੍ਰੀ ਕਿਚਨ ਆ, ਜਿਹੜਾ ਮਾਫੀ ਚਾਹੁੰਦਾ, ਜਿਹੜਾ ਇੱਥੇ ਫੂਡ ਬੈਂਕ ਆ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ, ਉਹ ਜਿਹੜਾ ਗੁਰੂ ਨਾਨਕ ਫੂਡ ਬੈਂਕ ਆ, ਉਹ ਵੀ ਐਸੇ ਤਰ੍ਹਾਂ ਹੈ ਕਿ ਤੁਸੀਂ ਰਜਿਸਟਰ ਕਰ ਲੈਂਦੇ ਹੋ ਜਾ ਕੇ, ਫਿਰ ਤੁਹਾਨੂੰ ਉਹ ਜਿਹੜਾ ਉਹ ਦਿੰਦੇ ਰਹਿੰਦੇ ਆ, ਮਹੀਨੇ ਦੇ ਮਹੀਨੇ ਤੁਹਾਨੂੰ ਰਾਸ਼ਨ ਮਿਲਦਾ ਰਹਿੰਦਾ, ਉਹਦੀਆਂ ਕੁਝ ਸ਼ਰਤਾਂ ਹੁੰਦੀਆਂ। ਹੁਣ ਐਮਰਜੈਂਸੀ ਦਾ ਮਤਲਬ ਕੀ ਆ ਕਿ ਅਰਜੈਂਟ ਸਿਚੁਏਸ਼ਨ ਆ, ਜਦੋਂ ਬਾਕੀ ਸਾਰਾ ਕੁਝ ਤਾਂ ਉਹਨਾਂ ਦਾ ਚੱਲਦਾ, ਪਰ ਐਮਰਜੈਂਸੀ ਦੇ ਵਿੱਚ ਉਹਨਾਂ ਨੂੰ ਲੋੜ ਪੈ ਗਈ ਵੀ ਆਹ ਲੋਕ ਹੁਣ ਆਈ ਗਏ, ਉਹਨਾਂ ਨੂੰ ਦੇਣਾ ਪੈਣਾ ਹੈ, ਉਹਨੂੰ ਚੈਰਿਟੀਜ਼ ਜਾਂ ਕੋਈ ਡੋਨੇਸ਼ਨ ਕੋਈ ਫੰਡ ਕਰਦੇ ਆ, ਇੱਦਾਂ ਇਹ ਸਿਸਟਮ ਚੱਲਦਾ ਰਹਿੰਦਾ।
ਉਹਦੇ ਵਿੱਚ ਇੰਨਾ ਵਾਧਾ ਹੋ ਗਿਆ ਜਿਹੜੇ emergency gift hampers, food hampers ਦਿੱਤੇ ਜਾ ਰਹੇ ਸੀ। ਮਤਲਬ ਜਦੋਂ ਪੈਂਡੈਮਿਕ ਸੀ, ਤੁਸੀਂ ਸੋਚੋ, ਉਦੋਂ 1400, 24 ਦੇ ਵਿੱਚ ਪਿਛਲੇ ਸਾਲ 4000 ਦਿੱਤਾ, ਐਤਕੀ ਆ ਹੁਣ ਹਜੇ ਅੱਜ ਅਗਸਤ 8 ਆ ਤੇ ਹੁਣ ਤੱਕ ਉਹਨਾਂ ਨੇ 4100 ਦੇ ਦਿੱਤਾ ਤੇ ਟੋਟਲ 8000 ਤੋਂ ਜ਼ਿਆਦਾ ਹੋ ਜਾਣਾ। 600% ਵਾਧਾ ਆ ਇਹਦੇ ਪ੍ਰੋਗਰਾਮ ਦੇ ਪਹਿਲੇ ਸਾਲ ਦੇ ਮੁਕਾਬਲੇ ਦੇ ਵਿੱਚ। ਤੁਸੀਂ ਦੇਖ ਲਓ ਕੈਨੇਡਾ ਦੇ ਵਿੱਚ ਕਿਉਂ ਲੋਕ ਲੈਂਦੇ ਆ, ਜਾਂ ਇਹਦਾ ਅੰਦਾਜ਼ਾ ਇੱਥੋਂ ਲਾ ਲਓ, ਚਾਰਾਂ ਦੇ ਵਿੱਚੋਂ ਇੱਕ, ਮਤਲਬ 100 ਬੰਦਾ ਆ ਤਾਂ 25 ਜਣੇ ਫੂਡ ਇਨਸਿਕਿਉਰ ਨੇ। ਫੂਡ ਇਨਸਿਕਿਉਰ ਦਾ ਮਤਲਬ ਇਹ ਆ ਕਿ ਉਹਨਾਂ ਨੂੰ ਖਾਣ ਦੀ ਚਿੰਤਾ ਆ, ਉਹਨਾਂ ਨੂੰ ਜਿਹੜਾ ਚਾਰਾਂ ਦੇ ਵਿੱਚੋਂ ਇੱਕ ਫੂਡ ਇਨਸਿਕਿਉਰ ਦਾ ਮਤਲਬ ਇਹ ਆ ਕਿ ਚਾਰਾਂ ਦੇ ਵਿੱਚੋਂ ਇੱਕ ਜਣਾ ਸਟਰਗਲ ਕਰ ਰਿਹਾ ਕਿ ਉਹਨੂੰ ਖਾਣ ਦੇ ਲਈ ਰੋਜ਼ ਪੂਰਾ ਭੋਜਨ ਮਿਲਦਾ ਰਹੇ, ਉਹਦੇ ਕੋਲੇ ਹੈ ਨਹੀਂ। ਬੱਚਿਆਂ 'ਚ ਤਿੰਨਾਂ ਚੋਂ ਇੱਕ ਆ, ਮਤਲਬ ਇਹ ਉਹ ਤੋਂ ਵੀ ਖਤਰਨਾਕ ਆ। ਅਡਲਟਸ ਤਾਂ ਫੇਰ ਕਿਤੇ, ਬੱਚਿਆਂ ਦੇ ਵਿੱਚ ਇਹ ਸਮੱਸਿਆ ਬਹੁਤ ਜ਼ਿਆਦਾ ਆ, ਮਤਲਬ 1 in 3। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਕੋਲੇ ਖਾਣਾ ਹੈ ਨਹੀਂਗਾ ਬਿਲਕੁਲ ਵੀ, ਪਰ ਇਹਦਾ ਮਤਲਬ ਇਹ ਹੈ, ਜਦੋਂ ਅਸੀਂ ਕਹਿੰਦੇ ਕਿ ਫੂਡ ਇਨਸਿਕਿਉਰ ਆ, ਇਹਦਾ ਮਤਲਬ ਇਹ ਆ ਕਿ ਉਹ ਕਦੇ-ਕਦੇ ਆਪਣਾ ਖਾਣਾ ਸਕਿਪ ਕਰਦੇ ਆ, ਵੀ ਹੈ ਨਹੀਂ ਅੱਜ ਖਾਣ ਨੂੰ, ਅੱਜ ਨਹੀਂ ਖਾਧਾ, ਮਤਲਬ ਜੇ ਦੋ ਵੇਲੇ ਖਾਣਾ ਤੇ ਇੱਕ ਵੇਲੇ ਖਾਧਾ, ਜਾਂ ਉਹ ਸਸਤਾ ਖਾਂਦੇ ਆ, ਜਿਹੜਾ ਸਸਤਾ ਹੈ, ਮਤਲਬ ਉਹਨਾਂ ਨੂੰ ਖਾਣੇ ਦੇ ਵਿੱਚ ਕੰਪਰੋਮਾਈਜ਼ ਕਰਨਾ ਪੈ ਰਿਹਾ। ਜਿਹੜਾ ਬੈਲੈਂਸ ਡਾਈਟ ਜਾਂ ਕੁਝ ਵੀ ਕਿਸੇ ਨੇ ਰੋਜ਼ ਖਾਣਾ, ਉਹਨੂੰ ਲੱਗਦਾ ਇਹ ਨਹੀਂ ਚਲੋ ਆ ਸਸਤਾ ਖਾ ਲਓ, ਜਾਂ ਕਈ ਵਾਰੀ ਉਹਨੂੰ ਇਹ ਚਿੰਤਾ ਆ ਕਿ ਮੈਨੂੰ ਖਾਣ ਨੂੰ ਕੱਲ੍ਹ ਨੂੰ ਮਿਲਣਾ ਨਹੀਂ, ਉਹਨੂੰ ਕਹਿੰਦੇ ਫੂਡ ਇਨਸਿਕਿਉਰ। ਚਾਰਾਂ ਦੇ ਵਿੱਚੋਂ ਇੱਕ ਕੈਨੇਡੀਅਨ ਤੇ ਬੱਚੇ ਜਿਹੜੇ ਹੈਗੇ ਆ ਉਹ ਤਿੰਨਾਂ ਦੇ ਵਿੱਚੋਂ ਇੱਕ, ਉਹਨਾਂ ਦੇ ਲਈ ਇਹ ਜਿਹੜੇ ਫੂਡ ਹੈਂਪਰਸ ਦਿੱਤੇ ਜਾਂਦੇ ਆ ਔਰ ਯੂਨੀਅਨ ਗੋਸਪਲ ਮਿਸ਼ਨ ਇਸ ਵੇਲੇ ਇਸ ਸੰਕਟ ਦੇ ਵਿੱਚ ਚੱਲ ਰਿਹਾ ਹੈ। ਅਗਲੀ ਜਿਹੜੀ ਗੱਲਬਾਤ ਆ ਉਹ ਇੱਕ ਵੱਖਰੇ ਤਰੀਕੇ ਦੀ ਆ। ਅੰਟੈਰੀਓ, ਅਲਬਰਟਾ ਤੇ ਸਸਕਾਚਵਨ ਉਹ ਚਾਹੁੰਦੇ ਆ ਕਿ ਨਵੀਂ ਇੱਕ ਵੈਸਟ ਟੂ ਈਸਟ ਪਾਈਪਲਾਈਨ ਜਿਹੜੀ ਆਇਲ ਗੈਸ ਅਲਬਰਟਾ ਤੋਂ ਸਦਰਨ ਅੰਟੈਰੀਓ ਦੇ ਵਿੱਚ ਲੈ ਕੇ ਆਵੇ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਬਣਾਇਆ ਜਾਵੇ, ਜਾਂ ਜਿਹੜੀ ਸਦਰਨ ਅੰਟੈਰੀਓ ਦੀਆਂ ਰਿਫਾਈਨਰੀਜ਼ ਆ ਪੋਰਟ ਦੇ ਉੱਤੇ, ਉਹਦੇ ਉੱਤੇ ਇਹ ਜਿਹੜੀ ਮਤਲਬ ਡਿਸਕਸ਼ਨ ਕਰ ਰਿਹਾ ਜਾਂ ਉਹਦੇ ਬਾਰੇ ਸੋਚ ਰਹੇ ਆ। ਅੰਟੈਰੀਓ, ਅਲਬਰਟਾ ਤੇ ਸਸਕਾਚਵਨ ਇਹ ਤਿੰਨ ਸੂਬੇ ਚਾਹੁੰਦੇ ਆ ਕਿ ਇੱਕ ਆਈਡੀਏ ਦੀ ਸਟੱਡੀ ਕੀਤੀ ਜਾਵੇ, ਜਿਹੜਾ ਇੱਕ pipeline west to east pipeline, ਇਹ ਪਾਈਪਲਾਈਨ ਨੇ ਕਰਨਾ ਕੀ ਆ, ਅਲਬਰਟਾ ਜਾਂ ਅੰਟੈਰੀਓ ਦੇ ਇੱਕ ਹਿੱਸੇ ਤੋਂ ਜਿਹੜੀਆਂ ਰਿਫਾਈਨਰੀਜ਼ ਤੋਂ ਜਿਹੜਾ ਸਾਰਾ ਕੁਛ ਆ ਪੋਰਟਸ ਤੱਕ ਲੈ ਕੇ ਆਉਣਾ ਇਹ ਜਿਹੜਾ ਗੈਸ ਤੇ ਹੋਰ ਸਾਰਾ ਕੁਝ। ਅੰਟੈਰੀਓ ਨੇ ਕੰਪਨੀਆਂ ਨੂੰ ਕਿਹਾ ਕਿ ਤੁਸੀਂ ਪ੍ਰਪੋਜ਼ਲ ਸਬਮਿਟ ਕਰੋ ਤਾਂ ਕਿ ਅਸੀਂ ਸਟੱਡੀ ਕਰ ਸਕੀਏ ਕਿ ਜਿਹੜਾ ਐਨਰਜੀ ਕੋਰੀਡੋਰ ਹੈ ਪੂਰੇ ਦਾ ਪੂਰਾ ਕੰਮ ਕਿੱਦਾਂ ਕਰੂਗਾ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕਿਹਾ ਕਿ ਪ੍ਰੋਜੈਕਟ ਜਿਹੜਾ ਆ ਇਹ ਸਿਕਿਉਰ ਐਨਰਜੀ ਸਪਲਾਈ ਕਰੂਗਾ, ਨਵੀਆਂ ਨੌਕਰੀਆਂ ਪੈਦਾ ਹੋਣਗੀਆਂ ਤੇ ਨਵਾਂ ਟ੍ਰੇਡ ਅਪਰਚੂਨਿਟੀਜ਼ ਇਹਦੇ ਵਿੱਚੋਂ ਪੈਦਾ ਹੋਣਗੀਆਂ। ਸੋ ਇਹ ਇੱਕ ਬਹੁਤ ਵੱਡਾ ਤੇ ਵਧੀਆ ਪ੍ਰੋਜੈਕਟ ਮੰਨਿਆ ਜਾ ਰਿਹਾ।
ਅਮਰੀਕਾ ਦੇ ਟੈਰਿਫ ਥ੍ਰੈਟ ਇਸ ਸਾਲ ਦੇ ਵਿੱਚ ਲੱਗਿਆ, ਉਹਦੇ ਤੋਂ ਬਾਅਦ ਕੈਨੇਡਾ ਥੋੜਾ ਜਿਹਾ ਇਸ ਗੱਲ ਬਾਰੇ ਸੋਚਣਾ ਸ਼ੁਰੂ ਕਰਤਾ ਇਹਨਾਂ ਨੇ ਕਿ ਅਸੀਂ ਜਿਹੜਾ ਦੂਜੇ ਦੇਸ਼ਾਂ ਦੇ ਉੱਤੇ ਡਿਪੈਂਡ ਕਰਦੇ ਹਾਂ, ਕਿਉਂ ਨਾ ਇਹ ਇੱਕ ਪ੍ਰੋਵਿੰਸ ਦੂਜੇ ਪ੍ਰੋਵਿੰਸ ਦੇ ਨਾਲ ਹੀ ਸਾਰਾ ਕੁਝ ਮੈਨੇਜ ਕਰ ਲਵੇ, ਜਾਣੀ ਉਹ ਕਿਸੇ ਨਾ ਕਿਸੇ ਤਰ੍ਹਾਂ ਕਰ ਲੈਣ। ਅੰਟੈਰੀਓ ਦੇ ਪ੍ਰੀਮੀਅਰ ਡੱਗ ਫੋਰਡ ਨੇ ਕਿਹਾ ਕਿ ਕੈਨੇਡਾ ਨੂੰ ਐਨਰਜੀ ਇਨਫਰਾਸਟ੍ਰਕਚਰ ਇਹਦੇ ਆਪਣੇ ਬਾਰਡਰਸ ਦੇ ਵਿੱਚ ਚਾਹੀਦਾ ਆ, ਵੀ ਇਹ ਉਹਨੂੰ ਜਿਹੜਾ ਆ ਉਹਦੇ ਵਿੱਚ ਦੇਖ ਸਕੇ ਤੇ ਜਿਹੜਾ ਦੂਜੇ ਦੇਸ਼ਾਂ ਦੇ ਨਾਲ ਸਾਡਾ ਸੰਬੰਧ ਆ ਜਾਂ ਵਪਾਰ ਆ ਜਾਂ ਜੋ ਕੁਝ ਵੀ ਆ, ਉਹਨੂੰ ਬੰਦ ਕੀਤਾ ਜਾ ਸਕੇ। ਅਲਬਰਟਾ, ਅੰਟੈਰੀਓ ਤੇ ਸਸਕਾਚਵਨ ਦੇ ਪ੍ਰੀਮੀਅਰਸ ਨੇ 2024 ਦੇ ਵਿੱਚ ਇੱਕ ਐਗਰੀਮੈਂਟ ਸਾਈਨ ਕੀਤਾ ਹੈ ਕਿ ਅਸੀਂ ਇਕੱਠੇ ਕੰਮ ਕਰਾਂਗੇ ਪਾਈਪਲਾਈਨ ਦੇ ਉੱਤੇ, ਕੱਲੀ ਪਾਈਪਲਾਈਨ ਦੇ ਉੱਤੇ ਨਹੀਂ ਸਗੋਂ ਦੂਜੇ ਪ੍ਰੋਜੈਕਟਸ ਦੇ ਉੱਤੇ ਵੀ। ਹੁਣ ਇੱਥੇ ਰੌਲਾ ਕੀ ਪੈਂਦਾ? ਜਿਹੜੀ ਪਬਲਿਕ ਓਪੀਨੀਅਨ ਆ ਇਸ ਪਾਈਪਲਾਈਨ ਦੇ ਉੱਤੇ ਡਿਵਾਈਡਡ ਆ। ਕੁਝ ਸਪੋਰਟ ਕਰਦੇ ਆ ਕਿ ਇਕਨੋਮਿਕ ਸਿਕਿਉਰਿਟੀ ਹੋਵੇ, ਦੂਜੇ ਕਹਿੰਦੇ ਸਾਨੂੰ ਵਾਤਾਵਰਨ ਪਿਆਰਾ, ਇਕਨੋਮਿਕ ਸਿਕਿਉਰਿਟੀ ਬਾਅਦ 'ਚ ਹੋਣੀ ਚਾਹੀਦੀ। ਹੁਣ ਸਪੋਰਟ ਜਿਹੜੀ ਆ ਐਨਰਜੀ ਈਸਟ ਪਾਈਪਲਾਈਨ ਦੇ ਲਈ 58% ਹੋ ਗਈ ਆ, 19 ਦੇ ਵਿੱਚ ਸੀਗੀ ਤੇ ਇਹ ਹੁਣ 25 ਦੇ ਵਿੱਚ 65% ਹੋ ਗਈ ਆ, ਜਿਹੜੇ ਇੱਕ ਪੋਲ ਦੱਸੇ ਗਏ ਆ। ਹੁਣ ਇਹਦਾ ਜੇ ਇਹਨੂੰ ਸਮਝਣਾ ਹੋਵੇ ਪਾਈਪਲਾਈਨ ਨੂੰ, ਈਸਟ ਟੂ ਵੈਸਟ ਪਾਈਪਲਾਈਨ, ਇਹਦੇ ਵਿੱਚ ਆਇਲ ਤੇ ਗੈਸ ਅਲਬਰਟਾ ਤੋਂ ਸਸਕਾਚਵਨ ਦੇ ਵਿੱਚ ਦੀ ਹੁੰਦਾ ਹੋਇਆ ਸਦਰਨ ਅੰਟਾਰੀਓ ਨੂੰ ਜਾਊਗਾ। ਇਹਦੇ ਵਿੱਚ ਜਿਹੜੀਆਂ ਅੰਟਾਰੀਓ ਦੀਆਂ ਰਿਫਾਈਨਰੀ ਹੈਗੀਆਂ, ਉਹਨਾਂ ਨੂੰ ਸਿੱਧਾ ਬੰਦਰਗਾਹਾਂ ਦੇ ਨਾਲ, ਪੋਰਟਸ ਦੇ ਨਾਲ ਜੋੜਿਆ ਜਾਊਗਾ, ਤਾਂ ਕਿ ਜਿਹੜੀ ਕੈਨੇਡਾ ਦਾ ਇਹ ਸਾਰਾ ਕੁਛ ਆ ਦੂਜੀ ਮਾਰਕੀਟ ਤੱਕ ਸੌਖਾ ਪਹੁੰਚ ਸਕੇ। ਮਕਸਦ ਇੱਕੋ ਹੀ ਆ ਕਿ ਅਮਰੀਕਾ ਦੇ ਉੱਤੇ ਸਾਡੀ ਨਿਰਭਰਤਾ ਘਟ ਜਾਵੇ, ਜਿਹੜਾ ਅਸੀਂ ਆ ਉਹਨੂੰ ਆਪਣੇ ਲੈਵਲ ਦੇ ਉੱਤੇ ਹੈਂਡਲ ਕਰ ਸਕੀਏ, ਨਵੀਆਂ ਜੌਬਸ ਕ੍ਰੀਏਟ ਹੋਣ। ਫਾਇਦਾ ਇਹਦਾ ਸਿੱਧਾ ਸਿੱਧਾ ਹੋਊਗਾ ਕਿ ਕੈਨੇਡਾ ਐਨਰਜੀ ਇੰਡੀਪੈਂਡੈਂਸ ਹੋ ਜਾਊਗੀ ਇਹਨਾਂ ਦੀ, ਆਪਣੇ ਆਪ ਉੱਤੇ ਨਿਰਭਰ ਕਰਨਗੇ, ਕੰਸਟਰਕਸ਼ਨ ਤੇ ਲੌਂਗ ਟਰਮ ਜੌਬਸ ਹੋਣਗੀਆਂ, ਨਵੀਂ ਮਾਰਕੀਟ ਕੈਨੇਡੀਅਨ ਆਇਲ ਤੇ ਗੈਸ ਲਈ ਹੋਊਗੀ। ਪਾਈਪਲਾਈਨ ਜਿਹੜੀ ਹੈ ਜਨਰਲੀ ਸੇਫਰ ਹੁੰਦੀ ਆ, ਸੌਖੀ ਸਸਤੀ ਵੀ ਪੈਂਦੀ ਆ, ਕਿੱਥੇ ਟਰੱਕਾਂ ਦੇ ਵਿੱਚ ਸਾਰਾ ਕੁਝ ਢੋਣਾ ਤੇ ਕਿੱਥੇ ਜਾਂ ਰੇਲ ਦੇ ਵਿੱਚ ਢੋਣਾ। ਨੁਕਸਾਨ ਇਹ ਆ ਇਹਦਾ ਕਿ ਗ੍ਰੀਨ ਹਾਊਸ ਐਮਿਸ਼ਨ ਜਿਹੜਾ ਆ ਉਹ ਵੱਧ ਸਕਦਾ, ਕਲਾਈਮੇਟ ਗੋਲ ਸਲੋ ਹੋ ਸਕਦਾ, ਕੰਸਟਰਕਸ਼ਨ ਕਾਸਟ ਬਹੁਤ ਆ, ਮਤਲਬ ਪੈਸਾ ਟੈਕਸ ਪੇਅਰ ਦਾ ਲੱਗਣਾ ਆ, ਸਪਿਲਸ ਦਾ ਖਤਰਾ ਰਹਿੰਦਾ, ਰੱਬ ਨਾ ਕਰੇ ਪਾਈਪਲਾਈਨ ਲੀਕ ਹੋ ਗਈ ਫੇਰ ਕੀ ਬਣਨਾ। ਲੋਕ ਜਿਹੜੇ ਆ ਵਿਰੋਧ ਕਰ ਰਹੇ ਆ ਤੇ ਫਿਰ ਇਹਦਾ ਸਮੱਸਿਆ ਜਿਹੜੀ ਆ ਉੱਥੇ ਦੂਜੀ ਆ ਸਕਦੀ। ਅਗਲੀ ਗੱਲਬਾਤ, ਐਬਸਫੋਰਡ ਪੁਲਿਸ ਪਹਿਲੀ ਪੁਲਿਸ ਬਣ ਗਈ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਇੱਕ ਨਵਾਂ ਟੂਲ ਵਰਤ ਰਹੀ ਆ। ਇਹਨੂੰ ਬੋਲਾ ਰੈਪ ਕਹਿੰਦੇ ਆ। ਕਿਸੇ ਵਿਅਕਤੀ ਨੂੰ ਫੜਨ ਦੇ ਲਈ ਬੋਲਾ ਰੈਪ ਇੱਕ ਪਹਿਲਾ ਇਹ ਐਬਸਫੋਰਡ ਦੀ ਪੁਲਿਸ ਆ ਜਿਹੜਾ ਟੂਲ ਵਰਤ ਰਹੀ। ਬੋਲਾ ਰੈਪ ਹੈ ਕੀ ਹੈ? ਬੋਲਾ ਰੈਪ ਬਿਲਕੁਲ ਇੱਕ ਲੰਬੇ ਮਤਲਬ ਪੀਲੇ ਜਿਹੇ ਰੰਗ ਦੇ ਰਿਮੋਟ ਵਰਗਾ ਦਿਖਦਾ ਆ ਤੇ ਇਹਦੇ ਵਿੱਚੋਂ ਇੱਕ ਰੱਸੀ ਨਿਕਲਦੀ ਆ ਬਹੁਤ ਤੇਜ਼, ਤੇ ਉਹ ਰੱਸੀ ਜਾ ਕੇ ਜਿਹੜਾ ਬੰਦਾ ਖੜਾ ਆ ਮੂਹਰੇ ਉਹਦੀਆਂ ਬਾਹਾਂ ਨੂੰ ਜਾਂ ਲੱਤਾਂ ਦੇ ਦੁਆਲੇ ਇਦਾਂ ਨਿਕਲ ਕੇ ਤੇ ਉਹ ਲਪੇਟ ਹੋ ਜਾਂਦੀ ਆ, ਉਹ ਬੰਦਾ ਉਹਦੇ ਵਿੱਚ ਲਪੇਟਿਆ ਜਾਂਦਾ ਤੇ ਉਹ ਫਿਰ ਮੂਵ ਨਹੀਂ ਕਰ ਸਕਦਾ। ਮਸਲਾ ਇਹੀ ਹੁੰਦਾ ਵੀ ਬੰਦਾ ਦੌੜ ਰਿਹਾ ਮੂਹਰੇ, ਅਪਰਾਧੀ, ਉਹਨੂੰ ਫੜਨਾ ਕਿੱਦਾਂ ਹੈ।
ਇੱਥੇ ਇਹ ਜਿਹੜੀ ਪੁਲਿਸ ਚਾਹੁੰਦੀ ਹੁੰਦੀ, ਇੱਕ ਤਾਂ ਜਦੋਂ ਉਹਨੂੰ ਬੰਦੇ ਨੂੰ ਫੜਨਾ, ਉਹਦਾ ਨੁਕਸਾਨ ਨਾ ਹੋਵੇ, ਉਹਨੂੰ ਫੜਨਾ ਹੁੰਦਾ, ਇਹ ਨਹੀਂ ਹੁੰਦਾ ਕਿ ਉਹਨੂੰ ਸੱਟ ਲਾਉਣੀ ਆ। ਸੋ ਉਹ ਘੱਟ ਤੋਂ ਘੱਟ ਇਹਨਾਂ ਕੋਲੇ ਕੋਈ ਇਦਾਂ ਦੀ ਖੋਜ ਕੀਤੀ ਜਾਂਦੀ ਆ ਵੀ ਸਾਧਨ। ਹੁਣ ਦੂਜਾ ਇਹ ਹੁੰਦਾ ਕਿ ਜਦੋਂ ਉਹ ਭੱਜਦਾ ਆ, ਉਹ ਗਾਂਹ ਕਿਸੇ ਕਾਰ 'ਚ, ਕਿਸੇ 'ਚ ਐਕਸੀਡੈਂਟ 'ਚ ਕਿਤੇ ਲੱਗ ਕੇ ਉਹਨੂੰ ਨੁਕਸਾਨ ਨਾ ਹੋ ਜੇ, ਜਾਂ ਉਹ ਕਿਸੇ ਦਾ ਨੁਕਸਾਨ ਨਾ ਅੱਗੇ ਕਰ ਦੇਵੇ, ਜਾਂ ਜੇ ਗੋਲੀ ਜਾਂ ਕੋਈ ਇਦਾਂ ਦੀ ਚੀਜ਼ ਮਾਰੀ, ਉਹਦੇ ਸੱਟ ਲੱਗੂਗੀ ਜਾਂ ਉਹਦੀ ਮੌਤ ਹੋ ਸਕਦੀ ਹੈ। ਸੋ ਇਹ ਬੋਲਾ ਰੈਪ ਇੱਕ ਇਹਨਾਂ ਨੇ ਰਿਮੋਟ, ਪੀਲੇ ਜਿਹੇ ਰੰਗ ਦੀ ਰਿਮੋਟ ਵਰਗਾ ਇੱਕ ਹੈਗਾ, ਉਹਦੇ ਵਿੱਚੋਂ ਰੱਸੀ ਨਿਕਲਦੀ ਆ ਤੇ ਉਹ ਜਾ ਕੇ ਜਿਹਨੂੰ ਇਹਨਾਂ ਨੇ ਫੜਨਾ ਹੁੰਦੀ, ਉਹਦੀਆਂ ਲੱਤਾਂ ਜਾਂ ਬਾਹਾਂ ਦੇ ਉੱਤੇ ਲਿਪਟ ਜਾਂਦੀ ਆ ਤੇ ਉਹਦਾ ਨੁਕਸਾਨ ਵੀ ਕੋਈ ਨਹੀਂ ਹੁੰਦਾ, ਜਾਣੀ ਸੱਟ ਵੀ ਨਹੀਂ ਲੱਗਦੀ ਤੇ ਉਹ ਫੜਿਆ ਵੀ ਜਾਂਦਾ ਆ। ਇਹ ਤੋਂ ਪਹਿਲਾਂ ਇੱਕ ਬਹੁਤ ਵੱਡਾ ਮਤਲਬ ਆਵਾਜ਼ ਆਉਂਦੀ, ਜਿੱਦਾਂ ਗੋਲੀ ਚੱਲਣ ਦੀ ਹੁੰਦੀ ਆ, ਪਟਾਕੇ ਦੀ ਬਹੁਤ ਵੱਡੀ ਆਵਾਜ਼, ਉਹਦੇ ਤੋਂ ਬਾਅਦ ਫਿਰ ਇਹ ਨਿਕਲਦੀ ਆ। 10 ਮਹੀਨੇ ਐਬਸਫੋਰਡ ਪੁਲਿਸ ਨੇ ਟੈਸਟ ਕੀਤਾ ਇਹ ਕਈ ਦਰਜਨਾਂ ਟਾਈਮ ਤੇ ਉਹ ਕਹਿੰਦੇ ਬਹੁਤ ਸਹੀ ਆ। $2000 ਇਹਦਾ ਖਰਚਾ ਆ ਤੇ ਇੱਕ ਵਾਰੀ ਯੂਜ਼ ਕਰਦੇ ਹੋ ਤੁਸੀਂ, ਜਿਹੜੀ ਰੋਪ ਆ ਉਹਦੀ ਕਾਸਟ 55 ਤੋਂ 70 ਡਾਲਰ ਲੱਗਦੀ ਹੈ। ਸੋ ਜਿਹੜੀ ਇਹ ਉਹ ਮੰਨ ਲਓ ਕਿ ਕੋਈ ਜਿਹੜੀ ਹੈਗੀ ਆ, ਮਤਲਬ ਜੇ ਹੁਣ ਬੰਦੇ ਨੇ ਸ਼ਾਰਟਸ ਪਾਈਆਂ ਤੇ ਉਹਦੇ ਲੱਤਾਂ ਦੇ ਉੱਤੇ ਮਾਰੋਗੇ, ਫਿਰ ਤਾਂ ਉਹਦਾ ਨੁਕਸਾਨ, ਸੱਟ ਵੀ ਲੱਗ ਸਕਦੀ ਹੈ, ਪਰ ਜੇ ਕੋਈ ਪੈਂਟ ਪਾਈਆਂ ਜਾਂ ਕੁਝ ਪਾਇਆ ਆ, ਉੱਥੇ ਇਹ ਮਾਰਦੇ ਆ ਤਾਂ ਫਿਰ ਇਹ ਬਹੁਤ ਸੇਫ ਆ। ਜਿਹੜੇ ਇਹ ਨਹੀਂ ਕਿ ਇਹਨਾਂ ਕੋਲ ਇਹ ਪਹਿਲਾਂ ਹੈ ਨਹੀਂ ਸੀ ਅਪਰਾਧੀ ਨੂੰ ਫੜਨ ਦੇ ਲਈ। ਪੁਲਿਸ ਲੋਕਾਂ ਦੇ ਨਾਲ ਕ੍ਰਾਈਸਿਸ ਦੇ ਵਿੱਚ ਹੁੰਦੇ, ਕਈ ਵਾਰੀ ਇਮੋਸ਼ਨਲੀ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲੈਂਦੇ ਆ, ਇਸ ਕਰਕੇ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ। ਟੇਜ਼ਰ ਹੁੰਦੀ ਇਹਨਾਂ ਦੇ ਕੋਲ, ਐਨਰਜੀ ਵੈਪਨ ਹੁੰਦਾ, ਉਹ ਹੁਣ ਉਹਦੇ ਨਾਲ ਇਲੈਕਟ੍ਰਿਕ ਸ਼ੌਕ ਲੱਗਦਾ ਜਦੋਂ ਟੇਜ਼ਰ ਮਾਰਦੀ ਆ ਪੁਲਿਸ ਤੇ ਉਹ ਮਤਲਬ ਬਿਜਲੀ ਦਾ ਕਰੰਟ ਲੱਗਦਾ, ਮਾੜਾ ਆ ਉਹ ਨਾ। ਬੈਟਨ ਹੁੰਦਾ, ਡੰਡੇ ਨਾਲ ਮਾਰਦੇ ਆ, ਜਾਂ ਸ਼ਾਟਗਨ ਹੁੰਦੀ ਆ, ਬੀਨ ਬੈਗ ਸ਼ਾਟਗਨ ਹੁੰਦੀ ਆ, ਪੈਪਰ ਸਪਰੇਅ ਹੁੰਦੀ ਆ, ਹੈਂਡਕਫਸ ਹੁੰਦੇ, ਕਈ ਤਰੀਕੇ ਆ, ਪਰ ਇਹ ਤਰੀਕਾ ਜਿਹੜਾ ਕਾਫੀ ਸੇਫ ਦੱਸਿਆ ਜਾ ਰਿਹਾ ਤੇ ਐਬਸਫੋਰਡ ਪੁਲਿਸ BC ਦੇ ਵਿੱਚ ਪਹਿਲੀ ਆ ਜਿਹੜੀ ਇਹਦੀ ਵਰਤੋਂ ਕਰ ਰਹੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਨਵੀਆਂ ਗੱਲਾਂ ਬਾਤਾਂ ਨਾਲ।